ਪੰਜਾਬ ਦੇ ਅਹਿਮ ਮੁੱਦਿਆਂ ਨੂੰ ਲੈ ਕੇ ਮੰਤਰੀ ਡਾਕਟਰ Ravjot ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ ਅਤੇ ਇੱਕ ਅਹਿਮ ਮੁੱਦਾ ਜੋ ਇੱਕ Chief Justice ਦੇ ਉੱਤੇ ਜੁੱਤੀ ਮਾਰਨ ਦਾ ਮਾਮਲਾ ਸੀ, ਉਸ ਨੂੰ ਲੈ ਕੇ ਵੀ ਜਤਾਇਆ ਰੋਸ।
ਮੈਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਬੁਲਾਉਂਦਾ ਤੇ ਮੈਂ ਆਪਣੇ ਸਾਰੇ ਪ੍ਰੈਸ ਵੀਰਾਂ ਨੂੰ, ਜਿਹੜੇ ਵੀ ਸਾਡੇ ਸੱਜਣ ਹੁਸ਼ਿਆਰਪੁਰ ਜ਼ਿਲ੍ਹੇ ਤੋਂ ਇੱਥੇ ਪਹੁੰਚੇ ਨੇ, ਚਾਹੇ ਪ੍ਰਿੰਟ ਮੀਡੀਆ ਦੇ ਹੋਣ, ਇਲੈਕਟ੍ਰੋਨਿਕ ਮੀਡੀਆ, ਚਾਹੇ ਸੋਸ਼ਲ ਮੀਡੀਆ, ਤੁਹਾਡਾ ਮੈਂ ਜੀ ਆਇਆਂ ਆਖਦਾ, ਤੁਹਾਡਾ ਸਵਾਗਤ ਕਰਦਾ ਤੇ ਮਾਫੀ ਇਸ ਗੱਲ ਦੀ ਵੀ ਤੁਹਾਨੂੰ ਤਕਲੀਫ ਦਿੱਤੀ, ਅੱਜ ਫੈਸਟੀਵਲ ਦਾ ਸੀਜ਼ਨ ਸੀਗਾ ਤੇ ਪਰ ਜਿਹੜਾ ਜਿਸ ਮਸਲੇ ਤੇ ਅਸੀਂ ਆਪਾਂ ਪ੍ਰੈਸ ਕਾਨਫਰੰਸ ਕਰਨੀ ਸੀ, ਬੜਾ ਜ਼ਰੂਰੀ ਸੀ, ਬੜਾ ਅਹਿਮ ਸੀਗਾ। ਤਾਂ ਮੇਰੇ ਇਸ ਪ੍ਰੈਸ ਕਾਨਫਰੰਸ ਦੇ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਗੁਰਵਿੰਦਰ ਸਿੰਘ ਪਾਪਲਾ ਜੀ, ਸਾਡੇ ਹੁਸ਼ਿਆਰਪੁਰ ਹਲਕੇ ਤੋਂ ਐਸਸੀ ਵਿੰਗ ਦੇ ਪ੍ਰਧਾਨ ਮੈਡਮ ਜਯਾਵੰਤੀ ਜੀ, ਸਾਡੇ ਤਰਸੇਮ ਜੀ, ਹੈਪੀ ਜੀ। ਤੇ ਜਦੋਂ ਦਾ ਇਹ ਹਫਤਾ ਸ਼ੁਰੂ ਹੋਇਆ, ਜੇ ਅਸੀਂ ਗੱਲ ਕਰੀਏ ਆਪਾਂ ਸਭ ਤੋਂ ਪਹਿਲਾਂ ਛੇ ਅਕਤੂਬਰ ਦੀ, ਸੋਮਵਾਰ ਦਾ ਦਿਨ, ਤੇ ਦਿੱਲੀ ਵਿੱਚ ਆਨਰੇਬਲ ਸੁਪਰੀਮ ਕੋਰਟ ਵਿੱਚ ਸਾਡੇ Honourable Chief Justice of India ਜੀ, ਜਿਹੜੇ ਕਿ ਗਵਈ ਸਾਹਿਬ, ਬੀ ਆਰ ਗਵਈ ਸਾਹਿਬ, ਜੋ ਹਾਦਸਾ ਹੋਇਆ ਉਹ ਅਸੀਂ ਸਾਰੇ ਜਾਣੂ ਹਾਂ। ਇੱਕ ਮੈਂ ਕਹੂੰਗਾ ਕਿ ਉਹ ਪਹਿਲੇ Buddhist Chief Justice of India ਬਣੇ ਤੇ ਦੂਜੀ ਜਿਹੜੀ ਸਭ ਤੋਂ ਵੱਡੀ ਅਦਾਲਤ ਭਾਰਤ ਦੇਸ਼ ਦੀ ਹੈਗੀ ਹੈ Supreme Court of India, Honourable Supreme Court of India, ਉਹਦੇ ਦੂਜੇ ਦਲਿਤ ਚੀਫ ਜਸਟਿਸ ਆਫ ਇੰਡੀਆ ਬਣੇ। ਪਰ ਜਿਸ ਤਰ੍ਹਾਂ ਉਹਨਾਂ ਦਾ ਵਿਹਾਰ ਕੀਤਾ ਗਿਆ ਉਹਨਾਂ ਨਾਲ ਚੱਲਦੀ ਕੋਰਟ ਵਿੱਚ ਜਦੋਂ ਕੇਸ ਦੀ ਸੁਣਵਾਈ ਕਰ ਰਹੇ ਸੀਗੇ, ਤੇ ਮੈਂ ਸਭ ਤੋਂ ਪਹਿਲਾਂ ਅਸੀਂ ਆਪਣੇ ਵੱਲੋਂ, ਆਪਣੇ ਸਮਾਜ ਵੱਲੋਂ, ਆਪਣੀ ਪਾਰਟੀ, ਆਪਣੀ ਸਰਕਾਰ ਵੱਲੋਂ ਦੀ ਸਖਤ ਅੱਖਰਾਂ 'ਚ ਅਸੀਂ ਨਿੰਦਾ ਕਰਦੇ ਹੈਗੇ, ਕਿਉਂਕਿ ਇਹੋ ਜਿਹੇ ਪੜ੍ਹੇ ਲਿਖੇ, ਜੇ ਅਸੀਂ ਗੱਲ ਕਰੀਏ ਆਪਾਂ ਪੂਰੇ ਦੇਸ਼ ਵਿੱਚ ਜੇ ਆਰਡਰ ਆਫ ਜਿਹੜਾ ਹੁੰਦਾ ਮੈਰਿਟ ਹੁੰਦਾ, ਪ੍ਰੈਜ਼ੀਡੈਂਟ ਆਉਂਦੇ, ਫਿਰ ਵਾਈਸ ਪ੍ਰੈਜ਼ੀਡੈਂਟ ਆਉਂਦੇ, ਫਿਰ ਸਾਡੇ ਜਿਹੜੇ ਹੁੰਦੇ ਚੀਫ ਜਸਟਿਸ ਆਫ ਇੰਡੀਆ ਆਉਂਦੇ ਹੈਗੇ। ਇਹੋ ਜਿਹੇ ਸ਼ਖਸ ਨਾਲ ਇਹੋ ਜਿਹਾ ਜਿਹੜਾ ਵਤੀਰਾ ਹੋਇਆ, ਮੈਂ ਸਮਝਦਾ ਕਿ ਬੜੀ ਇਹ ਮੰਦਭਾਗੀ ਇਹ ਗੱਲ ਹੈਗੀ ਆ ਤੇ ਸਾਡੇ ਲਈ ਮੈਂ ਕਹੂੰਗਾ ਕਿ ਇੱਕ ਇਹ ਨੈਸ਼ਨਲ ਸ਼ੇਮ, ਰਾਸ਼ਟਰ ਰਾਸ਼ਟਰ ਲਈ ਪੂਰੇ ਭਾਰਤ ਦੇ ਦੇਸ਼ ਵਿੱਚ ਮੇਰੇ ਖਿਆਲ ਹੈ ਕਿ ਪਹਿਲੀ ਵਾਰੀ ਹੋਇਆ ਕਿ ਚੀਫ ਜਸਟਿਸ ਆਫ ਇੰਡੀਆ ਦੇ ਕਿਸੇ ਨੇ ਆਪਣਾ ਬੂਟ ਖੋਲ੍ਹ ਕੇ ਚੱਲਦੀ ਹੋਈ ਕੋਰਟ ਵਿੱਚ ਉਹਨਾਂ ਨੇ ਮਾਰਿਆ ਹੋਇਆ ਤੇ ਇੱਕ ਉਹਨਾਂ ਦਾ ਅਪਮਾਨ ਨਹੀਂ ਹੋਇਆ। ਉਹਨਾਂ ਦੀ ਦਰਿਆਦਿਲੀ ਹੈਗੀ ਕਿ ਉਹਨਾਂ ਨੇ ਕਿਹਾ ਕਿ ਮੈਂ ਤੇ ਕੋਈ ਟਿੱਪਣੀ ਨਹੀਂ ਕਰਨੀ, ਮੈਂ ਤੇ ਕੋਈ ਕੋਈ ਕਾਰਵਾਈ ਨਹੀਂ ਕਰਾਣੀ, ਪਰ ਅਪਮਾਨ ਸਾਡੇ ਸੰਵਿਧਾਨ ਦਾ ਹੋਇਆ, ਅਪਮਾਨ ਸਾਡੀ ਸਭ ਤੋਂ ਉੱਚੀ ਜਿਹੜੀ ਕੋਰਟ ਹੈਗੀ ਹੈ ਸੁਪਰੀਮ ਕੋਰਟ ਆਫ ਇੰਡੀਆ ਉਹਦਾ ਹੋਇਆ, ਅਪਮਾਨ ਮੈਂ ਕਹੂੰਗਾ ਕਿ ਸਾਡੇ ਸੰਵਿਧਾਨ ਦੇ ਨਿਰਮਾਤਾ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦਾ, ਉਹਨਾਂ ਦਾ ਹੋਇਆ, ਉਹਨਾਂ ਦੀ ਸੋਚ ਦਾ ਹੋਇਆ।
ਤੇ ਉਸ ਤੋਂ ਅਗਲੇ ਦਿਨ ਹੀ ਜੇ ਅਸੀਂ ਗੱਲ ਕਰੀਏ ਸੱਤ ਅਕਤੂਬਰ, ਸਾਡੇ ਪੜੋਸੀ ਸਟੇਟ ਵਿੱਚ ਹਰਿਆਣਾ ਵਿਖੇ ਇੱਕ ਏਡੀਜੀਪੀ ਰੈਂਕ ਦੇ ਆਫੀਸਰ, ਜਿਹੜੇ ਸਿਟਿੰਗ ਆਫੀਸਰ ਨੇ ਹਰਿਆਣਾ ਗਵਰਨਮੈਂਟ ਵਿੱਚ, ਜਿਸ ਤਰੀਕੇ ਨਾਲ ਉਹਨਾਂ ਨੇ ਆਪਣੀ ਜੀਵਨ ਲੀਲਾ ਖਤਮ ਕੀਤੀ ਤੇ ਜਦੋਂ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਸ਼ੁਰੂ ਹੋਈ, ਜਿਹੜਾ ਅੱਠ ਨੌ ਵਰਕਿਆਂ ਦਾ ਉਹਨਾਂ ਨੇ ਸੁਸਾਈਡ ਨੋਟ ਪ੍ਰਾਪਤ ਹੋਇਆ ਪੁਲਿਸ ਨੂੰ, ਇਹ ਵੀ ਮੈਂ ਕਹੂੰਗਾ ਕਿ ਇਹ ਬੜੀ ਸ਼ਰਮ ਵਾਲੀ ਗੱਲ ਆ ਸਾਡੇ ਲਈ, ਸਾਡੇ ਪੜ੍ਹੇ ਲਿਖੇ ਸਮਾਜ ਲਈ, ਸਾਡੀ ਸਰਕਾਰਾਂ ਲਈ ਕਿ ਇਹੋ ਜਿਹੇ ਬੰਦੇ ਇਸ ਲੈਵਲ ਤੇ ਪਹੁੰਚ ਕੇ, ਜਿਨ੍ਹਾਂ ਨੇ ਸਾਡੀ ਰੱਖਿਆ ਕਰਨੀ ਆ, ਲੋਕਾਂ ਦੀ ਰੱਖਿਆ ਕਰਨੀ ਆ, ਸਮਾਜ ਦੇ ਕਾਨੂੰਨਾਂ ਦੇ, ਦੇਸ਼ ਦੇ ਕਾਨੂੰਨਾਂ ਦੀ ਪਾਲਣਾ ਕਰਨੀ ਆ, ਪਾਲਣਾ ਕਰਵਾਉਣੀ ਆ, ਤੇ ਉਹਨਾਂ ਨਾਲ ਇਹੋ ਜਿਹਾ ਬਿਹੇਵੀਅਰ, ਵਿਤਕਰਾ ਜੇ ਕਹੀਏ, ਜੋ ਉਹਨਾਂ ਨੇ ਲਿਖਿਆ ਸੁਸਾਈਡ ਨੋਟ ਵਿੱਚ ਕਿ ਜਾਤੀਵਾਦ ਤੇ ਵਿਤਕਰਾ ਹੋਇਆ, ਜਦੋਂ ਪ੍ਰਮੋਸ਼ਨ ਹੁੰਦੀ ਸੀ ਉਸ ਵੇਲੇ ਵਿਤਕਰਾ ਹੋਇਆ, ਤੇ ਜਦੋਂ ਉਹਨਾਂ ਦੀ ਈਸੀਆਰ ਬਣਦੀ ਸੀ ਉਸ ਵੇਲੇ ਵਿਤਕਰਾ ਹੋ ਵਿਤਕਰਾ ਹੋਇਆ, ਤੇ ਜਦੋਂ ਪੋਸਟਿੰਗ ਵੀ ਹੁੰਦੀ ਸੀ ਕਿਤੇ ਉਹਨਾਂ ਨੂੰ ਕੋਈ ਵਧੀਆ ਜਗ੍ਹਾ ਤੇ ਕਿਤੇ ਉਹਨਾਂ ਨੂੰ ਕਿਤੇ ਵੀ ਉਹਨਾਂ ਨੂੰ ਚੰਗੀ ਪੋਸਟਿੰਗ ਨਹੀਂ ਦਿੱਤੀ ਤੇ ਉਹਦੇ ਵੀ ਵਿਤਕਰਾ ਹੋਇਆ। ਤੇ ਇਹ ਵੀ ਸਾਡੇ ਲਈ ਬੜੀ, ਮੈਂ ਕਹੂੰਗਾ ਕਿ ਮਾੜੀ ਗੱਲ ਆ ਕਿ ਅੱਜ ਦੇ ਸਮੇਂ 'ਚ ਵੀ ਸਾਨੂੰ ਇਹੋ ਜਿਹੇ ਜਿਹੜੇ ਹੈਗੇ ਸਾਡੇ ਇਨਸੀਡੈਂਟ ਜਿਹੜੇ ਹੈਗੇ ਸਾਡੇ ਸਾਹਮਣੇ ਆ ਰਹੇ ਨੇ ਤੇ ਪਰਿਵਾਰ ਉਹਨਾਂ ਦਾ ਬੜਾ ਦੁਖੀ ਹੈ। ਤੇ ਜੋ ਮੇਰੇ ਤੱਕ ਨਿਊਜ਼ ਆ ਕਿ ਹਜੇ ਤੱਕ ਸ਼ਾਇਦ ਉਹਨਾਂ ਨੇ ਪੋਸਟਮਾਰਟਮ ਵੀ ਨਹੀਂ ਕਰਵਾਇਆ ਹੈਗਾ ਤੇ ਉਹਨਾਂ ਦੀ ਮੰਗ ਸੀ ਕਿ ਇਹ ਤੇ ਕੋਈ ਨਾ ਕੋਈ ਸਖਤ ਐਕਸ਼ਨ ਕੀਤਾ ਲਿਆ ਜਾਵੇ। ਤੇ ਉਹ ਸੁਸਾਈਡ ਨੋਟ ਵਿੱਚ ਉਹਦੇ ਵਿੱਚ ਤਕਰੀਬਨ ਦਸ ਤੋਂ ਬਾਰਾਂ ਜਿੰਨੇ ਵੀ ਅਫਸਰ ਸੀਗੇ, ਉਹਦੇ ਵਿੱਚ ਕੁਝ ਰਿਟਾਇਰਡ ਅਫਸਰ ਵੀ ਹੈਗੇ, ਕੁਝ ਸਰਵਿੰਗ ਅਫਸਰ ਵੀ ਹੈਗੇ, ਉਹਨਾਂ ਦਾ ਉਹਨਾਂ ਨੇ ਨਾਂ ਲਿਖਿਆ ਹੈਗਾ। ਤੇ ਗੱਲ ਇਹ ਹੈ ਕਿ ਦਿੱਲੀ 'ਚ ਵੀ ਬੀਜੇਪੀ ਦੀ ਸਰਕਾਰ, ਹਰਿਆਣੇ 'ਚ ਵੀ ਬੀਜੇਪੀ ਦੀ ਸਰਕਾਰ ਆ ਤੇ ਕੇਂਦਰ ਵਿੱਚ ਵੀ ਬੀਜੇਪੀ ਦੀ ਸਰਕਾਰ ਹੈਗੀ ਆ। ਇਨਸੀਡੈਂਟਸ ਬੜੇ ਮਾੜੇ ਹੋਏ, ਸਾਰੇ ਅਸੀਂ ਨਿੰਦਾ ਕਰਦੇ ਆ, ਬੜੇ ਮੰਦਭਾਗੇ ਹੋਏ, ਪਰ ਉਸ ਤੋਂ ਬਾਅਦ ਜਿਹੜੀ ਸੀਕੁਐਂਸ ਆਫ ਇਵੈਂਟ ਸ਼ੁਰੂ ਹੋਈ ਆ, ਤੁਸੀਂ ਦੇਖ ਸਕਦੇ ਹੋ ਕਿ ਸੋਸ਼ਲ ਮੀਡੀਆ ਤੇ ਗਵਈ ਸਾਹਿਬ ਨੂੰ ਜਿਸ ਤਰ੍ਹਾਂ ਇਸ ਇਨਸੀਡੈਂਟ ਨੂੰ ਟਰੋਲ ਕੀਤਾ ਗਿਆ, ਤੇ ਹਜੇ ਵੀ ਚਲੋ ਗਵਈ ਸਾਹਿਬ ਨੇ ਕਹਿਤਾ ਕਿ ਮੈਂ ਕੋਈ ਕਾਰਵਾਈ ਨਹੀਂ ਚਾਹੁੰਦਾ, ਪਰ ਸਰਕਾਰ ਵੱਲੋਂ, ਦਿੱਲੀ ਸਰਕਾਰ ਵੱਲੋਂ ਹਜੇ ਤੱਕ ਉਸ ਸ਼ਖਸ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਸਿਰਫ ਬਾਰ ਐਸੋਸੀਏਸ਼ਨ ਨੇ ਉਹਨਾਂ ਨੂੰ ਆਪਣੀ ਜਿਹੜੀ ਕੋਰਟ ਪ੍ਰੋਸੀਡਿੰਗ ਜਾਂ ਕੋਰਟ ਚੋਂ ਉਹਨਾਂ ਨੂੰ ਬੇਦਖਲ ਕਰਤਾ ਹੈਗਾ ਕਿ ਉੱਥੇ ਕੋਈ ਵੀ ਉਹਨਾਂ ਦੀ ਕੋਈ ਐਂਟਰੀ ਜਾਂ ਕੋਈ ਕੇਸ ਲੜਨ ਨਹੀਂ ਨਹੀਂ ਲੜ ਸਕਣਗੇ। ਮੈਂ ਸਮਝਦਾ ਕਿ ਇਹ ਇਹਦੇ ਪਿੱਛੇ ਕਿਤੇ ਨਾ ਕਿਤੇ ਬੀਜੇਪੀ ਦਾ ਹੱਥ ਹੈਗਾ, ਕਿਉਂਕਿ ਜੋ ਜਿਸ ਤਰ੍ਹਾਂ ਉਹ ਸੌਫਟਨੈਸ ਚਾਹੇ ਦਿੱਲੀ ਸਰਕਾਰ ਚਾਹੇ ਹਰਿਆਣਾ ਸਰਕਾਰ ਅਪਣਾ ਰਹੀ ਆ, ਉਹਨਾਂ ਨੂੰ ਇਨਸਾਫ ਤੋਂ ਵਾਂਝਾ ਰੱਖਿਆ ਜਾ ਰਿਹਾ ਹੈਗਾ, ਉਹਨਾਂ ਨੂੰ ਇਨਸਾਫ ਨਹੀਂ ਦਿੱਤਾ ਜਾਂਦਾ ਦਿੱਤਾ ਜਾ ਰਿਹਾ। ਜੇ ਮੈਂ ਹਰਿਆਣੇ ਦੀ ਗੱਲ ਕਰਾਂ, ਏਡੀਜੀਪੀ ਸਾਹਿਬ ਦੀ, ਜੋ ਸਾਡੇ ਵਿੱਚ ਨਹੀਂ ਰਹੇ, ਇੰਨੇ ਸੀਨੀਅਰ ਪੁਲਿਸ ਅਫਸਰ ਹੋਣ ਦੇ ਬਾਵਜੂਦ ਵੀ ਜੇ ਤੁਸੀਂ ਦੇਖੋਗੇ ਕਿ ਦੋ ਦਿਨ ਬਾਅਦ ਜਾ ਕੇ ਉਹਨਾਂ ਦੀ ਐਫ ਆਈ ਆਰ ਹੋਈ। ਜੇ ਉਹਨਾਂ ਦਾ ਇਹ ਹਾਲ ਆ ਤੇ ਆਮ ਬੰਦੇ ਦਾ ਕੀ ਹਾਲ ਹੋਊਗਾ? ਸੋ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਪੰਜਾਬ ਵਿੱਚ, ਪੂਰੇ ਦੇਸ਼ ਵਿੱਚ ਤੇ ਅਸੀਂ ਇਹਨਾਂ ਇਨਸੀਡੈਂਟਸ ਦੀ ਸਖਤ ਨਿੰਦਾ ਕਰਦੇ ਨੇ। ਅੱਜ ਪੂਰੇ ਪੰਜਾਬ ਵਿੱਚ ਹਰੇਕ ਡਿਸਟ੍ਰਿਕਟ ਹੈੱਡਕੁਆਟਰ ਤੇ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਹੁਸ਼ਿਆਰਪੁਰ 'ਚ ਵੀ ਕੀਤੀ ਜਾ ਰਹੀ ਹੈਗੀ ਆ। ਤੇ ਅਸੀਂ ਕਹਿਣਾ ਚਾਹੁੰਦੇ, ਸੰਦੇਸ਼ ਦੇਣਾ ਚਾਹੁੰਦੇ ਹੈਗੇ ਆ ਦਿੱਲੀ ਦੀ ਸਰਕਾਰ ਨੂੰ, ਹਰਿਆਣੇ ਦੀ ਸਰਕਾਰ ਨੂੰ, ਕੇਂਦਰ ਸਰਕਾਰ ਨੂੰ, ਯੂਨੀਅਨ ਗਵਰਨਮੈਂਟ ਆਫ ਇੰਡੀਆ ਨੂੰ ਕਿ ਇਹੋ ਜਿਹੀ ਪਾਲਿਸੀ ਜਿਹੜੀ ਹੈਗੀ ਹੈ ਵਿਤਕਰੇ ਵਾਲੀ, ਕਾਸਟ ਵਾਲੀ ਪੋਲਿਟਿਕਸ, ਕਮਿਊਨਲਿਜ਼ਮ ਵਾਲੀ ਪੋਲਿਟਿਕਸ, ਡਿਵਾਈਡ ਐਂਡ ਰੂਲ ਵਾਲੀ ਪੋਲਿਟਿਕਸ, ਇਹ ਤੋਂ ਤੁਸੀਂ ਬਾਜ਼ ਆ ਜਾਓ, ਨਹੀਂ ਤਾਂ ਲੋਕ ਇਹਦਾ ਸਖਤ ਤੋਂ ਸਖਤ, ਜਲਦ ਤੋਂ ਜਲਦ ਇਹਦਾ ਜਵਾਬ ਦੇਣਗੇ। ਅਖੀਰ ਵਿੱਚ ਮੈਂ ਕਹੂੰਗਾ ਕਿ ਇਹ ਕਿਸੇ ਅਫਸਰ ਤੇ ਜਾਂ ਕਿਸੇ ਵਿਅਕਤੀ ਤੇ ਦੀ ਗੱਲ ਨਹੀਂ ਹੈਗੀ, ਉਹਨਾਂ ਤੇ ਹਮਲਾ ਨਹੀਂ ਹੈਗਾ, ਇਹ ਹਮਲਾ ਸਾਡੇ ਸੰਵਿਧਾਨ ਤੇ ਹੈਗਾ, ਸਾਡੇ ਇੰਸਟੀਟਿਊਸ਼ਨ ਤੇ ਹੈਗਾ, ਸਾਡੀ ਡੈਮੋਕ੍ਰੇਸੀ ਤੇ ਹੈਗਾ। ਧੰਨਵਾਦ ਜੀ।
ਡਾਕਟਰ ਸਾਹਿਬ, ਅਹ ਜਦੋਂ ਤੁਸੀਂ ਇਹ ਗੱਲ ਕੀਤੀ ਹੈ ਇਨਸੀਡੈਂਟ ਦੀ, ਚਾਹੇ ਉਹ ਅਹ, ਹਰਿਆਣਾ ਦਾ ਇਨਸੀਡੈਂਟ ਹੋਵੇ, ਅਹ, ਚਾਹੇ ਤੁਸੀਂ ਸੁਪਰੀਮ ਕੋਰਟ ਦੀ ਗੱਲ ਕੀਤੀ, ਲੇਕਿਨ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਇਹ ਚੀਜ਼, ਇਹ ਜਿਹੜਾ ਵਿਤਕਰਾ ਹੈ, ਕਾਸਟ ਨੂੰ ਲੈ ਕੇ ਮੇਨ ਦੇਖਿਆ ਗਿਆ?
ਜੀ,
ਦੂਸਰੀ ਗੱਲ ਤੇ ਤੁਹਾਡੀ ਪਾਰਟੀ ਇਸ ਤੇ ਕੀ ਐਕਸ਼ਨ ਲੈਗੀ? ਕਿਉਂਕਿ ਪ੍ਰੈਸ ਕਾਨਫਰੰਸ ਕਰ ਦਿੱਤੀ ਹੈ, ਲੱਗਦਾ ਨਹੀਂ ਇਹ ਚੀਜ਼ ਜਨ ਜਨ ਤੱਕ ਪਹੁੰਚਾਉਣ ਲਈ ਤੁਹਾਨੂੰ ਆਪਾਂ ਨੂੰ ਜਾਂ ਤੁਹਾਨੂੰ ਜਾਂ ਪਾਰਟੀ ਨੂੰ ਰੋਕ ਦੇਣਾ ਚਾਹੀਦਾ?
ਜੀ ਨਹੀਂ, ਬਿਲਕੁਲ। ਦੇਖੋ ਜੀ, ਜਦੋਂ ਆਨਰੇਬਲ Chief Justice ਸਾਹਿਬ ਦਾ ਜੋ ਇਨਸੀਡੈਂਸ ਹੋਇਆ ਤੇ ਕਾਫੀ ਸੋਸ਼ਲ ਮੀਡੀਆ ਤੇ ਇਸ ਨੂੰ ਫੈਲਾਇਆ ਗਿਆ, ਮਤਲਬ ਕਿ ਇਸ ਨੂੰ ਗਲਤ ਤਰੀਕੇ ਨਾਲ ਕੀ ਕਹਿੰਦੇ ਕਈਆਂ ਨੇ ਇੱਥੇ ਬਹੁਤ ਹੱਲਾਸ਼ੇਰੀ ਵੀ ਦਿੱਤੀ। ਜਿਸ ਬੰਦੇ ਨੇ ਕੰਮ ਕੀਤਾ, ਉਹ ਵਕੀਲ ਸਾਹਿਬ ਜਿਹੜੇ ਸੀ ਕਿਸ਼ੋਰ ਸਾਹਿਬ, ਉਹਨਾਂ ਨੇ ਕਾਫੀ ਉਹਨੂੰ ਹੱਲਾਸ਼ੇਰੀ ਦਿੱਤੀ। ਪਰ ਸਾਡੀ ਪਾਰਟੀ ਨੇ, ਸਾਡੀ ਸਰਕਾਰ ਨੇ, ਜਿਨ੍ਹਾਂ ਨੇ ਇਸ ਇਸ ਮੁੱਦੇ ਨੂੰ ਸੋਸ਼ਲ ਮੀਡੀਆ ਤੇ ਮੀਡੀਆ ਤੇ ਗਲਤ ਤਰੀਕੇ ਨਾਲ ਸਪਰੈਡ ਕੀਤਾ ਜਾਂ ਫੈਲਾਇਆ ਜਾਂ ਨਿਊਜ਼ ਦਿੱਤੀ, ਉਹਨਾਂ ਤੇ ਸਖਤ ਕਾਰਵਾਈ ਕੀਤੀ ਹੈ। ਉਹਨਾਂ ਤੇ ਐਫ I R lodge ਵੀ ਹੋਈ ਹੈ। ਤੁਹਾਨੂੰ ਪਤਾ ਉਹਨਾਂ ਕੁਝ ਯੂਟਿਊਬਰ ਸੀਗੇ, ਕੁਝ ਬਲੌਗਰ ਸੀ, ਉਹਨਾਂ ਤੇ ਸਾਡੀ ਸਰਕਾਰ ਨੇ ਉਹ ਤੇ ਐਫ I R ਵਿੱਚ ਦਰਜ ਕਰਾਈ ਹੈ ਕਿ ਅਸੀਂ ਨਹੀਂ ਚਾਹੁੰਦੇ ਕਿ ਇਹ ਅੱਗ ਸਮਾਜ ਵਿੱਚ, ਇਹ ਅੱਗ ਪੂਰੇ ਪੰਜਾਬ ਵਿੱਚ ਇਦਾਂ ਦੀ ਫੈਲੇ, ਨਫ਼ਰਤ ਜਿਹੜੀ ਅੱਗ ਹੈਗੀ ਉਹ ਫੈਲਾਈ ਜਾਵੇ।
ਜਦੋਂ ਤੁਸੀਂ ਪੋਸਟਮਾਰਟਮ ਦੀ ਗੱਲ ਕੀਤੀ, ਉਹਦੇ ਚ ਇਹ ਵੀ ਗੱਲ ਆਈ ਹੈ ਵੀ ਕਿਤੇ ਨਾ ਕਿਤੇ ਲੇਡੀ ਲੜਕੀ ਉਹਦੀ ਖਰੇ ਫੋਰਨ ਰਹਿੰਦੀ ਹੈ, ਤਾਂ ਮੇਬੀ ਇਹਦੇ ਕਰਕੇ ਪੋਸਟਮਾਰਟਮ ਲੇਟ ਹੋਇਆ ਜੀ।
ਨਹੀਂ, ਹਾਂ, ਇੱਕ ਲੜਕੀ ਇੱਥੇ, ਇੱਕ ਲੜਕੀ ਬਾਹਰ ਹੈਗੀ ਹੈ, ਮੈਡਮ ਉਹਨਾਂ ਦੇ ਆ ਚੁੱਕੇ ਨੇ, ਬਟ ਉਹਨਾਂ ਦੇ ਪਰਿਵਾਰ ਦੀ ਮੰਗ ਸੀ ਕਿ ਜਿੰਨਾ ਚਿਰ ਕੋਈ ਸਖਤ ਕਾਰਵਾਈ ਨਾ ਹੁੰਦੀ ਹੋਵੇ, ਅਸੀਂ ਆਪਾਂ ਉਹਨਾਂ ਜ਼ਿਕਰ ਆਪਾਂ ਸ਼ਾਇਦ ਸ਼ਾਇਦ ਮੈਂ ਖਿਆਲ ਈਵਨਿੰਗ ਚ ਉਹ ਅੱਜ ਪ੍ਰੈਸ ਕਾਨਫਰੰਸ ਕਰਨ ਤੋਂ ਬਾਅਦ ਉਹ ਪੋਸਟਮਾਰਟਮ ਕਰਵਾਉਣਗੇ।
ਸਰ ਸਰ ਇਹ ਜੇ- ਜਿਹੜੇ ਜੱਜ ਸਾਹਿਬ ਦੇ ਨਾਲ ਇਦਾਂ ਦਾ ਮਤਲਬ ਵਤੀਰਾ ਵਰਤਿਆ ਗਿਆ ਹੈ, ਕੀ ਤੁਹਾਨੂੰ ਲੱਗਦਾ ਨਹੀਂ ਵੀ ਸਰਕਾਰ ਫੈਸਲਿਆਂ ਤੇ ਵੀ ਕਿਸੇ ਤਰ੍ਹਾਂ ਦੇ ਕੋਈ ਫੈਸਲੇ ਆਉਂਦੇ ਹੋਵੇ, ਉਹਨਾਂ ਤੋਂ ਵੀ ਪ੍ਰਭਾਵਿਤ ਕਰਦੀ ਹੋਵੇ, ਪ੍ਰੈਸ਼ਰਾਈਜ਼ ਕਰਦੀ ਹੋਵੇ ਕੋਰਟ ਵਿੱਚ?
ਜੀ ਜੀ।
ਜਿਹੜੀ ਉੱਪਰ ਹਾਂਜੀ।
ਜੀ ਬਿਲਕੁਲ। ਦੇਖੋ ਜੀ, ਅਹ ਜਿਸ ਤਰ੍ਹਾਂ ਦਾ ਦਿੱਲੀ ਸਰਕਾਰ ਦਾ ਜਾਂ ਕੇਂਦਰ ਸਰਕਾਰ ਦਾ ਪੋਸਟ ਇਨਸੀਡੈਂਸ ਜੋ ਉਹਨਾਂ ਦਾ ਬਿਹੇਵੀਅਰ ਹੈਗਾ, ਜੋ ਉਹਨਾਂ ਦਾ ਵਤੀਰਾ ਹੈਗਾ, ਕਿ ਉਹ ਤਾਂ ਮੈਂ ਸਮਝਦਾ ਕਿ ਇਸ ਨੂੰ ਉਹ ਖਤਮ ਕਰਨਾ ਚਾਹੁੰਦੇ ਮਸਲੇ ਨੂੰ। ਉਹ ਤੇ ਕੋਈ ਨਾ ਕੋਈ ਸਖਤ ਕਾਰਵਾਈ ਹੋਈ ਹੈ, ਨਾ ਅੱਗੇ ਕੋਈ ਡਿਸਕਸ਼ਨ ਹੋਈ ਹੈ, ਨਾ ਕੋਈ ਉਹ ਤੇ ਕੋਈ ਇਦਾਂ ਦਾ ਕੋਈ ਬੈਠ ਕੇ ਕੋਈ ਡਿਬੇਟ ਹੋਈ ਹੈਗੀ ਆ। ਤੇ ਡੈਫੀਨਿਟਲੀ ਸਰਕਾਰ ਦਾ ਕਿਤੇ ਨਾ ਕਿਤੇ ਇਹਦੇ ਪਿੱਛੇ ਕੋਈ ਨਾ ਕੋਈ ਹੱਥ ਹੋਊਗਾ ਕਿ ਇਹਨੂੰ ਕਿਸ ਤਰ੍ਹਾਂ ਅਸੀਂ ਆਪਾਂ ਸਮਾਜਵਾਦ ਜਿਹੜੀ ਹੈਗਾ, ਵਿਤਕਰਾ ਜਾਂ ਇਨਡਿਫਰੈਂਸ ਹੈਗੀ ਆ, ਕਾਸਟਿਜ਼ਮ, ਕਮਿਊਨਿਜ਼ਮ ਨੂੰ ਅਸੀਂ ਆਪਾਂ ਨੂੰ ਅੱਗੇ ਉਹਦੇ ਵਿੱਚ ਪਾੜ ਪਾਈਏ ਆਪਾਂ।
ਕਿਤੇ ਨਾ ਕਿਤੇ ਜੱਜ ਸਾਹਿਬ ਵੀ ਪ੍ਰੈਸ਼ਰਾਈਜ਼ ਤੇ ਲੱਗਦਾ ਵੀ ਪ੍ਰੈਸ਼ਰਾਈਜ਼ ਹੋਏ ਹੋਊਗੇ ਵੀ ਇਸ ਮੁੱਦੇ ਲੈ ਕੇ?
ਨਹੀਂ, ਦੇਖੋ ਜੀ, ਉਹ ਉਹਨਾਂ ਦੀ ਮੈਂ ਕਹੂੰਗਾ ਕਿ ਮਹਾਨਤਾ ਆ, ਦਰਿਆ ਦਿਲੀ ਹੈਗੀ ਆ ਕਿ ਉਹਨਾਂ ਨੇ ਖੁਦ ਬਿਆਨ ਦਿੱਤਾ ਕਿ ਮੈਂ ਕੋਈ ਜਿਸ ਬੰਦੇ ਨੇ, ਜਿਸ ਸ਼ਖਸ ਨੇ ਵੀ ਇਹ ਕਾਰਵਾਈ ਕੀਤੀ ਆ, ਅਹ ਮੈਂ ਉਹਨਾਂ ਤੇ ਕੋਈ ਕਾਰਵਾਈ ਨਹੀਂ ਚਾਹੁੰਦਾ ਹੈਗਾ ਜੀ।
ਜੇ ਅਹ, ਡਾਕਟਰ ਸਾਹਿਬ, ਤੁਸੀਂ ਕਹਿੰਦੇ ਕਿ ਦਿੱਲੀ ਦੀ ਸਰਕਾਰ ਉਹ ਕਾਰਵਾਈ ਨਹੀਂ ਕਰ ਰਹੀ ਉਸ ਸ਼ਖਸ ਤੇ, ਦੂਜੇ ਪਾਸੇ ਪ੍ਰਧਾਨ ਮੰਤਰੀ ਜਿਹੜੇ ਨਰਿੰਦਰ ਮੋਦੀ ਨੇ, ਉਹ ਜੱਜ ਸਾਹਿਬ ਦੇ ਨਾਲ ਫੋਨ ਤੇ ਗੱਲਬਾਤ ਵੀ ਕਰਦੇ ਨੇ, ਨਿੰਦਾ ਵੀ ਕਰਦੇ ਨੇ ਇਸ ਅਹ, ਘਟਨਾ ਦੀ।
ਜੀ, ਕੀਤੀ ਗੱਲਬਾਤ
ਤਾਂ ਆਪਾਂ ਕਹਿ ਸਕਦੇ ਕਿ ਤੁਹਾਡੇ ਕਹਿਣ ਮੁਤਾਬਕ ਕਿ ਜਿਹੜੀ ਉਹ ਸਰਕਾਰ ਆ, ਕੇਂਦਰ ਸਰਕਾਰ ਹੈ, ਉਹ ਦੋਹਰੇ ਮਾਪਦੰਡ ਅਪਣਾ ਰਹੀ ਹੈ ਜੀ, ਇੱਕ ਪਾਸੇ ਕਾਰਵਾਈ ਨਾ ਕਰਕੇ ਦੂਜੇ ਪਾਸੇ ਉਹਨਾਂ ਤੇ ਘਟਨਾ ਦੀ ਨਿੰਦਾ ਕਰਕੇ ਪੀਐਮ ਸਾਹਿਬ ਉਹਨਾਂ ਨਾਲ ਫੋਨ ਤੇ ਗੱਲਬਾਤ ਕਰ।
ਜੀ ਬਿਲਕੁਲ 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 ਬਿਲਕੁਲ। ਦੇਖੋ ਜੀ, Honourable Chief Justice of India ਇੱਕ ਮਾੜੀ ਮੋਟੀ ਕੋਈ ਪੋਸਟ ਨਹੀਂ ਹੈਗੀ। ਇਹ ਉਹਨਾਂ ਦਾ ਮਨ ਸੀ ਜਾਂ ਸੋਚ ਵਧੀਆ ਸੀਗਾ ਕਿ ਉਹ ਨਹੀਂ ਚਾਹੁੰਦੇ, ਪਰ ਜੋ ਤੇ ਬਣਦੀ ਹੈ ਕਾਨੂੰਨ ਦੇ ਮੁਤਾਬਕ ਜੋ ਕਾਰਵਾਈ ਬਣਦੀ, ਉਹ ਤਾਂ ਹੋਣੀ ਚਾਹੀਦੀ ਹੈਗੀ, ਸਰਕਾਰ ਨੂੰ ਕਰਾਉਣੀ ਚਾਹੀਦੀ ਹੈ। ਹਾਲਾਂਕਿ ਅਹ, ਜੋ ਨਿਊਜ਼ ਆਈ ਹੈ ਕਿ ਮੇਰਾ ਖਿਆਲ ਹੈ ਕਿ ਕਰਨਾਟਕਾ 'ਚ ਇੱਕ ਐਫ ਆਈ ਆਰ ਹੋਈ, ਉਹ ਵੀ ਜ਼ੀਰੋ ਐਫ ਆਈ ਆਰ ਹੋਈ ਆ, ਪਰ ਇੰਸੀਡੈਂਸ ਦਿੱਲੀ ਤੋਂ ਬਾਹਰ ਹੋਇਆ ਤੇ ਇਸੇ ਕਰਕੇ ਉੱਥੇ ਹੋਈ, ਪਰ ਦਿੱਲੀ 'ਚ ਨਹੀਂ ਮੈਨੂੰ ਕੋਈ ਨਿਊਜ਼ ਜਾਂ ਖਬਰ ਹੈ ਕੋਈ ਐਫ ਆਈ ਆਰ ਉਹਨਾਂ ਤੇ ਵੀ ਇੱਦਾਂ ਦੀ ਕੋਈ ਕਾਰਵਾਈ ਹੋਈ।
ਡਾਕਟਰ ਸਾਹਿਬ, ਅੱਜ ਇੱਕ ਬਾਗਪੁਰ ਦੇ ਵਿੱਚ ਇੱਕ ਘਟਨਾ ਵਾਪਰੀ ਹੈ, ਇੱਕ ਪ੍ਰਵਾਸੀ ਵੱਲੋਂ ਇੱਕ
ਚਲੋ ਉਹ ਅਲੱਗ ਕਰ ਲਈ ਇਸ ਦਾ।
ਨਹੀਂ, ਚਲੋ ਇਹ ਵੀ ਇੱਕ ਇਸ਼ੂ ਬਹੁਤ ਬਣਿਆ ਹੋਇਆ ਜੀ, ਇੱਕ ਅਪਾਹਿਜ ਬੱਚੇ ਦੇ ਨਾਲ ਉਹਦੇ ਨਾਲ ਰੇਪ ਕੁਕਰਮ ਕਰਨ ਦੀ ਕੋਸ਼ਿਸ਼ ਕੀਤੀ ਗਈ।
ਜੀ ਕੀ ਹੈਗਾ?
ਹਾਲਾਂਕਿ ਪਿੰਡ ਵਾਸੀਆਂ ਨੇ ਮੌਕੇ ਤੇ ਫੜ ਲਿਆ ਉਹਨੂੰ, ਰੱਸੀਆਂ ਦੇ ਨਾਲ ਬੰਨ੍ਹ ਵੀ ਲਿਆ, ਪਰ ਲੋਕਾਂ ਦੇ ਵਿੱਚ ਇਸ ਗੱਲ ਦਾ ਰੋਸ ਹੈ, ਕਹਿੰਦੇ ਆਲੇ ਦੁਆਲੇ, ਕਹਿੰਦੇ ਬਾਗਪੁਰ ਦੇ ਵਿੱਚ ਤੇਰਾਂ ਤੋਂ ਚੌਦਾਂ ਦੇ ਕਰੀਬ ਜਿਹੜੇ ਉਹ ਅਹ, ਫੈਕਟਰੀਆਂ ਲੱਗੀਆਂ ਹੋਈਆਂ ਨੇ, ਜਿਹਨਾਂ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪ੍ਰਵਾਸੀ ਨੇ ਜੀ।
ਹਾਂ ਹਾਂ ਹਾਂ।
ਉਹਨਾਂ ਦੀ ਕੋਈ ਵੈਰੀਫਿਕੇਸ਼ਨ ਨਹੀਂ, ਕੋਈ ਕੁਛ ਨਹੀਂ, ਕਿਉਂਕਿ ਇਦਾਂ ਕਹਿੰਦੇ ਕੁਛ ਵੀ ਹੋ ਸਕਦਾ ਫਿਰ ਉੱਥੇ, ਕਿਉਂਕਿ ਜੇ ਉੱਥੇ ਹਾਂਜੀ ਜੇ ਉੱਥੇ ਪੁਲਿਸ ਨਾ ਪਹੁੰਚਦੀ ਤਾਂ ਸ਼ਾਇਦ ਹਾਲਾਤ ਉੱਥੇ ਕੋਈ ਕੁਛ ਖਰਾਬ ਹੋ ਸਕਦੇ ਸੀ।
ਇਹ ਅੱਜ ਦਾ ਇੰਸੀਡੈਂਟ ਹੈ? ਅੱਜ ਨਹੀਂ, ਅਹ, ਜਿਹੜਾ ਵੀ ਇਹ ਹਰਕਤ ਕਰਦਾ, ਜਿਹੜਾ ਵੀ ਇਹ ਕੰਮ ਕਰਦਾ, ਉਹ ਪਹਿਲਾਂ ਵੀ ਹੁਸ਼ਿਆਰਪੁਰ ਸਾਡੇ ਇੰਸੀਡੈਂਸ ਹੋਇਆ, ਮਤਲਬ ਕਿ ਅਸੀਂ ਨਹੀਂ ਚਾਹੁੰਦੇ ਕਿ ਦੁਬਾਰਾ ਇਹੋ ਜਿਹਾ ਇੰਸੀਡੈਂਸ ਕਿਸੇ ਵੀ ਬੱਚੇ, ਕਿਸੇ ਵੀ ਸ਼ਹਿਰ ਇੱਦਾਂ ਦਾ ਹੋਵੇ। ਜੇ ਇਸ ਤਰ੍ਹਾਂ ਦੇ ਜਿਹੜੇ ਬੰਦੇ ਹੈਗੇ ਇਸ ਸੋਚਦੇ ਸਾਡੇ ਏਰੀਏ 'ਚ ਹੈਗੇ, ਅਸੀਂ ਚਾਹਾਂਗੇ ਅਸੀਂ ਆਪਾਂ ਸਾਰਿਆਂ ਦੀ ਐਟਲੀਸਟ ਹੁਸ਼ਿਆਰਪੁਰ ਜ਼ਿਲ੍ਹੇ ਦੀ ਵੈਰੀਫਿਕੇਸ਼ਨ ਕਰਾਈ ਜੀ, ਉਹਨਾਂ ਦਾ ਰਿਪੋਰਟ ਚੈੱਕ ਕੀਤਾ ਜਾਵੇ ਤੇ ਜੇ ਇਦਾਂ ਦੀ ਗੱਲ ਹੈਗੀ ਤਾਂ ਉਹ ਅਸੀਂ ਆਪਾਂ ਸਖਤ ਐਕਸ਼ਨ ਲੈਂਦੇ ਹੋਏ ਅਸੀਂ ਆਪਾਂ ਉੱਤੇ ਕਾਰਵਾਈ ਕਰਾਵਾਂਗੇ।
ਕਿਉਂਕਿ ਇਕੱਲੇ ਬਾਗਪੁਰ ਦੇ ਵਿੱਚ ਹੀ ਚੌਦਾਂ ਫੈਕਟਰੀਆਂ ਜੀ, ਪਿੰਡ ਵਾਸੀਆਂ ਦੇ ਦੱਸਣ ਮੁਤਾਬਕ ਸਰਪੰਚ ਦੇ ਕਿ ਚਾਰ ਤੋਂ ਪੰਜ ਹਜ਼ਾਰ ਜਿਹੜਾ ਪ੍ਰਵਾਸੀ ਇਹਨਾਂ ਫੈਕਟਰੀਆਂ ਦੇ ਵਿੱਚ ਇਕੱਲੇ ਬਾਗਪੁਰ ਦੇ ਵਿੱਚ ਰਹਿੰਦੇ ਆ।
ਨਹੀਂ ਕਰਾਉਂਦੇ, ਵੈਰੀਫਿਕੇਸ਼ਨ ਕਰਾਉਂਦੇ ਫਿਰ ਮੇਰੇ ਖਿਆਲ ਕੁਝ ਪਿੰਡਾਂ ਸ਼ੁਰੂ ਵੀ ਹੋ ਚੁੱਕੀ ਆ। ਇਹ 'ਚ ਵੀ ਆਪਾਂ ਥੋੜਾ ਜਿੱਥੇ ਫੈਕਟਰੀ ਜ਼ਿਆਦਾ ਹੈਗੀਆਂ ਤੇ ਉੱਥੇ ਵੈਰੀਫਿਕੇਸ਼ਨ ਕਰਾਉਂਦੇ। ਤੇ ਮੈਂ ਇਹ ਵੀ ਚਲੋ ਹੁਣ ਅਸੀਂ ਸਾਰੇ ਇਕੱਠੇ ਹੈਗੇ ਆ, ਸਾਡੇ ਇਕੱਲੇ ਸਾਡਾ ਮਸਲਾ ਨਹੀਂ, ਸਾਰਿਆਂ ਦਾ ਸਾਂਝਾ ਮਸਲਾ ਹੈਗਾ ਇਹ। ਤੇ ਮੈਂ ਇਹ ਵੀ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੂੰਗਾ ਕਿ ਜੇ ਅਸੀਂ ਕਿਸੇ ਨੂੰ ਕਿਰਾਏ ਤੇ ਮਕਾਨ ਵੀ ਦਿੰਦੇ ਆ, ਚਾਹੇ ਪੰਜਾਬੀ ਕਿਉਂ ਨਾ ਹੋਵੇ, ਚਾਹੇ ਪ੍ਰਵਾਸੀ ਕਿਉਂ ਨਾ ਹੋਵੇ, ਉਹਦੀ ਐਟਲੀਸਟ ਪੁਲਿਸ ਵੈਰੀਫਿਕੇਸ਼ਨ ਜ਼ਰੂਰ ਹੋਣੀ ਚਾਹੀਦੀ ਹੈਗੀ। ਤੇ ਅਸੀਂ ਜੇ ਫੈਕਟਰੀ ਵਾਲੇ ਜਿਹੜੇ ਮਾਲਕ ਸਾਡੇ ਹੈਗੇ ਆ ਜਾਂ ਰੋਜ਼ ਰੋਜ਼ਗਾਰ ਵੀ ਦਿੰਦੇ ਹੈਗੇ ਆ, ਉਹ ਵੀ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਕਿ ਇੰਪਲਾਈ ਕਰਨ ਤੋਂ ਪਹਿਲਾਂ ਜਿਹੜੀ ਵੀ ਹੈਗੀ ਉਹ ਉਹ ਉਹਦੀ ਵੈਰੀਫਿਕੇਸ਼ਨ ਇੱਕ ਵਾਰੀ ਜ਼ਰੂਰ ਕਰਾਉਣ।
ਸਰ, ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ ਹੈ ਜੀ, ਅ, ਸੁਰੱਖਿਆ ਏਜੰਸੀਆਂ ਨੇ ਜਿਹੜਾ ਹੈ ਪੰਜਾਬ ਤੇ ਅ, ਅੱਤਵਾਦੀ ਹਮਲੇ ਦਾ ਅਲਰਟ ਜਾਰੀ ਕੀਤਾ ਹੈ, ਤੁਸੀਂ ਇਸ ਨੂੰ ਕਿਸ ਤਰੀਕੇ ਨਾਲ ਵੇਖਦੇ?
ਜੀ, ਮੈਂ ਕਹੂੰਗਾ ਕਿ ਪੰਜਾਬ ਸਰਕਾਰ, ਸਾਡੇ ਸੀਐਮ ਸਾਹਿਬ ਭਗਵੰਤ ਸਰਦਾਰ ਭਗਵੰਤ ਸਿੰਘ ਮਾਨ ਜੀ ਹਰ ਵੇਲੇ ਦਿਨ ਰਾਤ ਪੰਜਾਬ ਪੰਜਾਬੀ ਦੀ ਸੁਰੱਖਿਆ ਲਈ ਜੋ ਵੀ ਉਹ ਫੈਸਲਾ ਲੈਣਗੇ, ਜੋ ਵੀ ਉਹ ਡਿਸੀਜਨ ਲੈਣਗੇ, ਉਹ ਲੈ ਰਹੇ ਨੇ ਤੇ ਅੱਗੇ ਵੀ ਲੈਂਦੇ ਰਹਿਣਗੇ। ਤੇ ਪੰਜਾਬ ਤੇ ਪੰਜਾਬੀਆਂ ਦੀ ਸੁਰੱਖਿਆ, ਸਿਕਿਉਰਿਟੀ ਸਾਡਾ ਜਿਹੜਾ ਹੈ ਪ੍ਰਾਇਮਰੀ ਮੋਟਿਵ ਹੈ।
ਸਰ, ਅਵਾਰਾ ਪਸ਼ੂਆਂ ਦਾ ਬੜਾ ਵੱਡਾ ਮੁੱਦਾ ਹੈ, ਕਿਉਂਕਿ ਇਹ ਪਿੱਛੇ ਅ, ਜਵਿੰਦਾ ਜੀ ਦਾ ਵੀ ਜਿਹੜਾ ਦੇਹਾਂਤ ਹੋਇਆ ਹੈ, ਉਸ ਨੂੰ ਲੈ ਕੇ ਕਿਸ ਤਰੀਕੇ ਦਾ ਜਿਹੜਾ ਸਰਕਾਰ ਵੱਲੋਂ ਕੋਈ ਕਿਸ ਤਰੀਕੇ ਦਾ ਕੋਈ ਕਾਰਵਾਈ ਵਗੈਰਾ ਪਸ਼ੂਆਂ ਦੇ ਲਈ ਕੋਈ ਅ, ਹੁਣ ਜਿਹੜੀ, ਕਿਉਂਕਿ ਅਵਾਰਾ ਪਸ਼ੂ ਬਹੁਤ ਘੁੰਮ ਰਹੇ ਆ, ਤੁਹਾਡੇ ਇੱਥੇ ਨਜ਼ਦੀਕ ਹੀ ਹੈ ਕਾਫੀ ਜਿਹੜੇ ਮਿਲ ਜਾਣਗੇ।
ਜੀ। ਜੀ ਨਹੀਂ, ਸਹੀ ਗੱਲ ਆ। ਤੇ ਚਲੋ ਤੁਸੀਂ ਹੁਣ ਇਸ ਤੇ ਗੱਲ ਕੀਤੀ, ਡਿਪਾਰਟਮੈਂਟ ਵੀ ਸਾਡਾ ਹੀ ਹੈਗਾ, ਲੋਕਲ ਬੋਡੀ ਦਾ ਹੈਗਾ, ਸਾਡੇ ਅੰਡਰ ਹੀ ਆਉਂਦਾ ਹੈਗਾ।
ਹਾਂਜੀ।
ਤੇ ਅਸੀਂ ਇਹ ਤੇ ਆਪਾਂ ਇੱਕ ਕੱਲ ਉਹਦਾ ਚਲੋ ਹੁਣ ਤੁਸੀਂ ਡਿਸਕਸ ਕੀਤਾ ਕਿ ਅਸੀਂ ਕੱਲ ਇੱਕ ਵਰਚੁਅਲ ਮੀਟਿੰਗ ਵੀ ਸਾਰੇ ਸਾਡੇ ਜਿੰਨੇ ਵੀ ਕਮਿਸ਼ਨਰ ਸਾਹਿਬਾਨ ਪਹਿਲਾਂ ਕਾਰਪੋਰੇਸ਼ਨ ਤੋਂ ਸ਼ੁਰੂ ਕਰ ਰਹੇ ਹੈਗੇ ਆਪਾਂ, ਤੇ ਅਸੀਂ ਉਹਨਾਂ ਕੋਲ ਡਾਟਾ ਮੰਗਾਇਆ ਹੋਇਆ ਸਾਰਾ ਸਾਡੇ ਹਰੇਕ ਕਾਰਪੋਰੇਸ਼ਨ 'ਚ, ਤਕਰੀਬਨ ਸਾਡੇ ਕੋਲ ਤੇਰਾਂ ਕਾਰਪੋਰੇਸ਼ਨ ਹੈਗੀ, ਉਹਨਾਂ 'ਚ ਕਿੰਨੀਆਂ ਗਊਸ਼ਾਲਾ ਹੈਗੀਆਂ ਜ਼ਿਲ੍ਹਿਆਂ 'ਚ ਉਸ ਏਰੀਏ 'ਚ, ਤੇ ਉਹ 'ਚ ਅਸੀਂ ਆਪਾਂ ਕਿੰਨੇ ਹੋਰ ਜਿਹੜੇ ਸਾਡੇ ਪਸ਼ੂ ਧਨ ਜਾਂ ਗਊ ਹੈਗੇ ਅਸੀਂ ਉਹਨੂੰ ਆਪਾਂ ਐਡਜਸਟ ਕਰਾ ਸਕਦੇ ਹਾਂ। ਤੇ ਸਾਡੀ ਕੋਸ਼ਿਸ਼ ਹੈਗੀ ਕਿ ਜਿੰਨੇ ਵੀ ਸੜਕ ਤੇ ਅਵਾਰਾ ਪਸ਼ੂ ਹੈਗੇ ਆ ਉਹਨਾਂ ਨੂੰ ਅਸੀਂ ਆਪਾਂ ਗਊਸ਼ਾਲਾ 'ਚ ਆਪਾਂ ਰੱਖੀਏ ਆਪਾਂ। ਤੇ ਕੋਈ ਮੈਂ ਕਹੂੰਗਾ ਕਿ ਹਰੇਕ ਤਕਰੀਬਨ ਬਿੱਲ ਜੋ ਪ੍ਰੋਸੈਸ ਚੱਲਦਾ, ਕੋਈ ਪੈਸੇ ਦੀ ਘਾਟ ਨਹੀਂ ਹੈ, ਸਿਰਫ ਮੈਨੇਜਮੈਂਟ ਦੀ ਲੋੜ ਹੈਗੀ। ਅਸੀਂ ਉਸ ਵਕਤ ਤੁਰੇ ਹੋਏ ਆ ਤੇ ਉਮੀਦ ਆ ਕਿ ਅਸੀਂ ਜਿੰਨੇ ਵੀ ਅਵਾਰਾ ਪਸ਼ੂ ਹੋ ਗਏ ਆਪਾਂ ਕਾਰਪੋਰੇਸ਼ਨ ਸ਼ੁਰੂ ਕਰਕੇ ਅਸੀਂ ਆਪਾਂ ਕਮੇਟੀਆਂ ਵੱਲ ਵੀ ਤੁਰ ਕੇ ਆਪਾਂ ਉਹਨਾਂ ਨੂੰ ਫ੍ਰੀ ਕਰਾ ਦਾਂਗੇ।
ਡਾਕਟਰ, ਇੱਕ ਹੋਰ ਇਹਦੇ ਨਾਲ ਇਹ ਸਵਾਲ ਹੈਗਾ, ਬਹੁਤ ਸਾਰੇ ਹੈਗੇ ਆ ਸ਼ਹਿਰ ਦੇ ਵਿੱਚ ਵੀ, ਪੂਰੇ ਪੰਜਾਬ ਚ ਹੈਗੇ ਜਿਹੜੇ ਜਿਨ੍ਹਾਂ ਨੇ ਡੈਰੀ ਫਾਰਮ ਖੋਲ੍ਹੇ ਆ, ਬਟ ਕੀ ਕਰਦੇ ਉਹਨਾਂ ਦਾ ਵੀ ਇੱਕ ਮੇਨ ਜਿਹੜਾ ਇਸ਼ੂ ਹੈ, ਉਹ ਪਸ਼ੂ ਸਵੇਰੇ ਛੱਡ ਦਿੰਦੇ, ਸ਼ਾਮ ਨੂੰ ਦੁੱਧ ਚੋ ਕੇ ਰਾਤ ਰੱਖ ਕੇ ਮੁੜ ਕੇ ਫਿਰ ਛੱਡ ਦਿੰਦੇ। ਇਹ ਇੱਕ ਬਹੁਤ ਵੱਡਾ ਇਸ਼ੂ ਹੈਗਾ ਔਰ ਇਹ ਜੇ ਕੰਟਰੋਲ ਹੋਵੇ ਤਾਂ ਕਾਫੀ ਕੁਝ ਇੱਥੇ ਸੌਰਟ ਹੋ ਸਕਦਾ ਹੈ।
ਬਹੁਤ ਵੱਡਾ ਇਸ਼ੂ ਹੈ, ਸੜਕਾਂ ਨੇ ਵੀ।
ਨਹੀਂ ਕਰਾਂਗੇ। ਤੇ ਇਹ ਗੱਲ ਆ ਕਿ ਉਹ ਡੇਅਰੀ ਮਾਲਕਾਂ ਨੂੰ, ਡੇਅਰੀ ਓਨਰਸ ਨੂੰ ਬਿਠਾ ਕੇ ਗੱਲਬਾਤ ਕਰਾਂਗੇ ਆਪਾਂ। ਜੇ ਉਹ ਪਿਆਰ ਨਾਲ ਮੁਹੱਬਤ ਨਾਲ ਗੱਲਬਾਤ ਮੰਨ ਜਾਂਦੇ ਹੈਗੇ ਸਰਕਾਰ ਦੇ ਇਹਦਾ ਮੁਤਾਬਕ ਚੱਲਣਗੇ, ਕੰਮ ਕਰਨਗੇ, ਕਿਉਂਕਿ ਇਹਦੇ ਵਿੱਚ ਦੇਖੋ ਹੁਣ ਜੇ ਜਾਨਵਰ ਮੋਹਰੇ ਆ ਗਿਆ, ਉਹਨੇ ਇਹ ਨਹੀਂ ਦੇਖਣਾ ਕੌਣ ਆ ਮੋਹਰੇ, ਕੋਈ ਵੀ ਬੰਦਾ ਆ ਗਿਆ, ਉਹਦੀ ਜਾਨ ਬੜੀ ਕੀਮਤੀ ਹੈਗੀ ਆ ਤੇ ਜ਼ਰੂਰ ਇਹ ਤੇ ਅਸੀਂ ਆਪਾਂ ਇਹਦਾ ਹੱਲ ਕਰਾਂਗੇ।
ਡਾਕਟਰ ਸਾਹਿਬ, ਇੱਕ ਨਗਰ ਨਿਗਮ ਤੁਹਾਡਾ ਮਹਿਕਮਾ, ਥੋੜੀ ਜਿਹੀ ਉਧਰ ਵੀ ਸਵੱਲੀ ਨਿਗਾਹ ਮਾਰੋ।
ਦੱਸੋ ਜੀ।
ਇੱਕ ਦੋ ਢਾਈ ਕਰੋੜ ਦਾ ਪ੍ਰੋਜੈਕਟ ਲਾਇਆ ਸੀ, ਉਹ ਪੂਰੀ ਤਰ੍ਹਾਂ ਫੇਲ ਹੋ ਗਿਆ ਜੀ। ਲੋਕਾਂ ਦੇ ਪੈਸੇ ਦੀ ਬਰਬਾਦੀ ਆ। ਸੀਵਰੇਜ ਬੋਰਡ ਵਾਲੇ ਨਗਰ ਨਿਗਮ ਵਾਲੇ ਤੇ ਗੱਲ ਸਿੱਟੀ ਜਾਂਦੇ ਆ, ਨਗਰ ਨਿਗਮ ਵਾਲੇ ਸੀਵਰੇਜ ਵਾਲੇ ਸੀਵਰੇਜ ਬੋਰਡ ਤੇ ਇਹ ਗੱਲ ਸਿੱਟੀ ਜਾਂਦੇ ਆ ਜੀ।
ਨਹੀਂ, ਮੈਂ ਮੋਰਲੇ ਹਫਤੇ ਮੀਟਿੰਗ ਕਰਦੇ ਬੈਠ ਕੇ ਆਪਾਂ ਕਰਾਂਗੇ ਸਲਾਹ। ਤੁਸੀਂ ਮੈਨੂੰ ਦੇ ਦਿਓ।